ਦੇਖੋ, ਇਹ ਸਾਡੇ ਸੰਗਰੂਰ ਦੀ ਜੇ ਸ਼ਾਨ ਕਹੀਏ, ਕਿਉਂਕਿ ਅਸੀਂ ਸਾਰੇ ਹੀ ਇਹਦੇ ਵਿੱਚ ਪੜ੍ਹੇ ਹੋਏ ਆ, ਇਹ ਰਣਵੀਰ ਕਾਲਜ ਹੈ ਜੋ 1939 ਦੇ ਵਿੱਚ ਐਸਟੈਬਲਿਸ਼ ਹੋਇਆ ਸੀਗਾ। ਉਸ ਤੋਂ ਬਾਅਦ ਇਹ ਡਿਗਰੀ ਕਾਲਜ ਬਣਿਆ ਤੇ ਪੋਸਟ ਗ੍ਰੈਜੂਏਸ਼ਨ ਵੀ ਇੱਥੇ ਕਾਫੀ ਦੇਰ ਤੋਂ ਚੱਲਦੀ ਹੈ। ਤੇ ਸਿੱਖਿਆ ਕ੍ਰਾਂਤੀ ਦਾ ਹਾਲ ਅੱਜ ਇਹ ਹੈ ਕਿ ਇਹ ਜਿਹੜਾ ਰਣਵੀਰ ਕਾਲਜ ਇੰਨਾ ਪੁਰਾਣਾ ਕਾਲਜ ਹੈ, ਪੁਰਾਣੀਆਂ ਸਰਕਾਰਾਂ ਦੇ ਵਿੱਚ ਵੀ ਚੱਲਦਾ ਰਿਹਾ, ਬਹੁਤ ਸਾਰੇ ਲੋਕ ਇੱਥੋਂ ਪੜ੍ਹ ਕੇ ਵੱਡੇ ਆਫੀਸਰ ਵੀ ਬਣੇ। ਅੱਜ ਇਹਨਾਂ ਦੀ ਸਰਕਾਰ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਇਹ ਹਾਲ ਹੈ ਕਿ ਇੱਥੇ ਕਰੀਬ 3300 ਦੇ ਕਰੀਬ ਬੱਚੇ ਪੜ੍ਹ ਰਹੇ ਆ ਅੱਜ, ਤੇ ਉਹਨਾਂ ਵਾਸਤੇ ਜਿਹੜੇ ਪ੍ਰੋਫੈਸਰ ਨੇ ਉਹ ਇੱਥੇ ਚਾਰ ਪ੍ਰੋਫੈਸਰ ਨੇ ਪੜ੍ਹਾਉਣ ਵਾਸਤੇ, ਚਾਰ। ਹੋ ਸਕਦਾ ਇੱਕ ਅੱਧਾ ਹੋਰ ਰਿਟਾਇਰ ਹੋ ਗਿਆ ਹੋਵੇ, ਮੇਰੀ ਜਾਣਕਾਰੀ ਮੁਤਾਬਕ ਚਾਰ ਨੇ। 62 ਹੋਣੇ ਚਾਹੀਦੇ ਆ ਪੱਕੇ ਰੈਗੂਲਰ ਪ੍ਰੋਫੈਸਰ। ਤੇ ਕੀ 3300 ਬੱਚੇ ਨੂੰ ਹੁਣ ਚਾਰ ਪ੍ਰੋਫੈਸਰ ਪੜ੍ਹਾਉਣਗੇ? ਪੰਜਾਬੀ ਦਾ ਪ੍ਰੋਫੈਸਰ ਨਹੀਂ ਹੈਗਾ ਰੈਗੂਲਰ, ਜਿਹਦੀ ਇਹ ਕਹਿੰਦੇ ਜੀ ਮਾਂ ਬੋਲੀ ਲਈ ਅਸੀਂ ਬੜਾ ਕੰਮ ਕਰਦੇ ਹਾਂ। ਹਿੰਦੀ ਦਾ ਪ੍ਰੋਫੈਸਰ, ਜਿਹੜੇ ਮਤਲਬ ਇੱਕ ਤਰੀਕੇ ਦੇ ਜਿਹੜੇ ਆਪਾਂ ਨੂੰ ਕੰਪਲਸਰੀ ਸਬਜੈਕਟ ਹੁੰਦੇ ਨੇ, ਉਹਨਾਂ ਦੇ ਪ੍ਰੋਫੈਸਰ ਨਹੀਂ ਹੈਗੇ ਰੈਗੂਲਰ ਇੱਥੇ। ਤੇ ਕਾਹਦੀ ਸਿੱਖਿਆ ਕ੍ਰਾਂਤੀ ਹੈ ਇਹ? 1996 ਦੇ ਵਿੱਚ ਲਾਸਟ ਭਰਤੀ ਹੋਈ ਸੀ ਰਣਵੀਰ ਕਾਲਜ ਦੇ ਵਿੱਚ ਪ੍ਰੋਫੈਸਰਾਂ ਦੀ। 1996 ਦੇ ਵਿੱਚ ਲਾਸਟ ਭਰਤੀ ਕੀਤੀ ਗਈ ਸੀਗੀ, ਉਸ ਤੋਂ ਬਾਅਦ ਭਰਤੀ ਨਹੀਂ ਹੋਈ। ਉਸ ਤੋਂ ਬਾਅਦ ਚੰਨੀ ਸਾਹਿਬ ਆਏ। ਚੰਨੀ ਸਾਹਿਬ ਨੇ ਇਹੋ ਜਿਹਾ ਰੇੜਕਾ ਦਿੱਤਾ, 1158 ਅਸਿਸਟੈਂਟ ਪ੍ਰੋਫੈਸਰ ਭਰਤੀ ਕਰ ਲਏ ਤੇ ਉਹਨਾਂ ਨੂੰ ਭਰਤੀ ਕਰ ਲਿਆ। ਉਸ ਤੋਂ ਬਾਅਦ ਕੋਰਟ ਨੇ ਹਟਾਤਾ, ਕਿਉਂਕਿ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਭਰਤੀ ਆ ਉਹ ਕੀਤੀ ਨਹੀਂ ਗਈ, ਸਿਰਫ ਔਰ ਸਿਰਫ ਇੱਕ ਖਾਨਾ ਪੂਰਤੀ ਕੀਤੀ ਗਈ ਸੀ ਵੀ ਸ਼ਾਇਦ ਸਾਨੂੰ ਇਲੈਕਸ਼ਨਾਂ ਦੇ ਵਿੱਚ ਫਾਇਦਾ ਹੋ ਜਾਊਗਾ। ਉਸ ਤੋਂ ਬਾਅਦ ਇਹਨਾਂ ਨੇ ਤਾਂ ਜਮੀ ਉਹ ਸ਼ਰਮ ਹੀ ਲਾਤੀ। ਉਸ ਤੋਂ ਬਾਅਦ ਉੱਥੇ ਧਰਨਾ ਲਾਇਆ ਬੈਂਸ ਦੇ ਘਰ ਦੇ ਮੂਹਰੇ, ਉੱਥੇ ਇੱਕ ਗੁੜੀਆ ਦੀ ਡੈਥ ਵੀ ਹੋਈ, ਸੁਸਾਈਡ ਕਰ ਲਿਆ ਉਹਨੇ। ਉਸ ਤੋਂ ਬਾਅਦ ਇਹਨਾਂ ਨੇ ਪੈਰਵਾਈ ਨਹੀਂ ਕੀਤੀ ਸੁਪਰੀਮ ਕੋਰਟ ਦੇ ਵਿੱਚ, ਤੇ ਅੱਜ ਸੁਪਰੀਮ ਕੋਰਟ ਦਾ ਉਹਨਾਂ ਦੇ ਖਿਲਾਫ ਵੀ ਆਰਡਰ ਆ ਗਿਆ। ਤੇ ਕੁੱਲ ਮਿਲਾ ਕੇ ਅੱਜ ਪੰਜਾਬ ਦੇ ਵਿੱਚ ਧਿਆਨ ਦੇਣ ਵਾਲੀ ਗੱਲ ਹੈ, ਸਿੱਖਿਆ ਕ੍ਰਾਂਤੀ ਵਾਲੇ ਸੁਣ ਲੈਣ, ਭਗਵੰਤ ਮਾਨ ਵੀ ਵਿੱਚ ਹੀ ਸੁਣ ਲੇ। ਅੱਜ ਪੰਜਾਬ ਦੇ ਵਿੱਚ ਸਾਰੇ ਕਾਲਜਾਂ ਦੇ ਵਿੱਚ ਰੈਗੂਲਰ 100 ਪ੍ਰੋਫੈਸਰ ਵੀ ਨਹੀਂ ਹੈਗਾ, 100 ਪ੍ਰੋਫੈਸਰ।
ਤੁਸੀਂ ਕਿਵੇਂ ਕਹਿ ਸਕਦੇ ਹੋ? ਤੁਹਾਡੇ ਕੋਲੇ ਕੀ ਸਬੂਤ ਨੇ ਵੀ ਜੇ ਕਿਸ ਆਧਾਰ ਦੇ ਉੱਤੇ ਤੁਸੀਂ ਇਲਜ਼ਾਮ ਲਾ ਰਹੇ ਹੋ?
ਮੇਰੇ ਕੋਲ ਡਾਟਾ ਸਾਰਾ ਜੀ, ਮੇਰੇ ਕੋਲ ਸਾਰਾ ਡਾਟਾ ਭਾਈ ਸਾਹਿਬ। ਤੇ ਆਪਣੇ ਜਿਹੜੇ ਟੀਚਿੰਗ ਸਟਾਫ ਤਾਂ ਹੈਗਾ ਹੀ ਹੈਗਾ, ਰਣਵੀਰ ਕਾਲਜ ਦਾ ਇਹ ਡਾਟਾ ਹੈ। ਟੀਚਿੰਗ ਸਟਾਫ ਦੀ ਇਕੱਲੀ ਦੀ ਗੱਲ ਨਹੀਂ ਕਰ ਰਿਹਾ, ਲਾਇਬ੍ਰੇਰੀਅਨ ਉਰੇ ਨਹੀਂ ਕੋਈ ਹੈਗਾ। ਹੋਰ ਜਿੰਨੀਆਂ ਅਸਾਮੀਆਂ ਨਾਨ ਟੀਚਿੰਗ ਸਟਾਫ ਦੀਆਂ ਹੋਣੀਆਂ ਚਾਹੀਦੀਆਂ ਨੇ, ਉਹ ਵੀ ਖਾਲੀ ਪਈਆਂ ਨੇ। ਕਿੱਥੇ 63,000 ਰੁਪਏ, 63,000 ਕਦੇ ਭਰਤੀ ਕਰ ਲਈ ਅਸੀਂ, ਲੋਕਾਂ ਨੂੰ ਨੌਕਰੀਆਂ ਦੇ ਦਿੱਤੀਆਂ, ਤਾਂ ਇਹ ਅਦਾਰੇ ਤਾਂ ਵੱਡੇ ਵੱਡੇ ਖਾਲੀ ਪਏ ਆ, ਤਾਂ ਕਿੱਥੇ ਕਰ ਲੀਆਂ ਨੌਕਰੀਆਂ? ਦਿੱਤੀਆਂ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਹਰਿਆਣੇ 'ਚ ਦਿੱਤੀਆਂ ਨੇ। 6000 ਪ੍ਰੋਫੈਸਰ ਆ ਉੱਥੇ ਰੈਗੂਲਰ। ਇੱਕ ਵਾਰੀ 'ਚ ਪਿਛਲੇ 2 ਸਾਲ ਪਹਿਲਾਂ ਇੱਕ ਵਾਰੀ 'ਚ 2400 ਅਸਾਮੀਆਂ ਕੱਢੀਆਂ ਸੀ, ਉਹਨਾਂ ਦੀਆਂ ਭਰਤੀਆਂ ਮੁਕੰਮਲ ਹੋ ਚੁੱਕੀਆਂ ਨੇ ਹਰਿਆਣੇ ਦੇ ਵਿੱਚ। ਤੇ ਆਪਣੇ ਨਾਲੋਂ ਕਿਹਾ ਜਾਂਦਾ ਸੀ ਵੀ ਮਾੜਾ ਸਟੇਟ ਹੈ, ਤੇ ਅੱਜ ਇਹ ਕਹਿੰਦੇ ਅਸੀਂ ਸਿੱਖਿਆ ਕ੍ਰਾਂਤੀ ਕਰ ਰਹੇ ਹਾਂ। ਤੇ ਕਿਹੜੀ ਸਿੱਖਿਆ ਕ੍ਰਾਂਤੀ ਕਰ ਰਹੇ ਹੋ? 100 ਪ੍ਰੋਫੈਸਰ ਨਹੀਂ ਹੈਗਾ ਯਾਰ ਤੁਹਾਡੇ ਕੋਲ ਰੈਗੂਲਰ। 1158 ਅੱਜ ਰੋਂਦੇ ਫਿਰਦੇ ਆ, ਤੁਸੀਂ ਉਹਨਾਂ ਦੀ ਪੈਰਵਾਈ ਨਹੀਂ ਕੀਤੀ ਸੁਪਰੀਮ ਕੋਰਟ ਦੇ ਵਿੱਚ ਜਾ ਕੇ। ਨਾਨ ਟੀਚਿੰਗ ਸਟਾਫ ਤੁਹਾਡੇ ਕੋਲ ਨਹੀਂ ਹੈਗਾ। ਕਿਹੜੇ 63,000 ਦੀ ਭਰਤੀ ਕੀਤੀ ਹੈ ਤੁਸੀਂ ਦਿਖਾਓ ਨਾ।
ਇਕੱਲੇ ਅੰਕੜੇ ਪੇਸ਼ ਕਰਨ ਨਾਲ ਨਹੀਂ ਨਾ ਕੁਝ ਹੁੰਦਾ।
ਹੂੰ
ਤੇ ਇਹ ਜਿਹੜੀ ਇੱਥੇ ਲੋਕਾਂ ਦੇ ਨਾਲ ਜਿਹੜੀ ਖੱਜਲ ਖੁਆਰੀ ਹੋ ਰਹੀ ਹੈ, ਇੰਨੇ ਸਟੂਡੈਂਟ ਨੇ, ਉਹਨਾਂ ਨੂੰ ਕਿਵੇਂ ਪੜਾਇਆ ਜਾਊਗਾ, ਤੁਸੀਂ ਮੈਨੂੰ ਦੱਸੋ।
ਹੂੰ ਹੂੰ
ਆਹ ਦੇਖੋ, ਆਹ ਲਿਸਟ ਦੇ ਵਿੱਚ ਲਾਇਬ੍ਰੇਰੀਅਨ 6 ਅਸਾਮੀਆਂ ਸਾਰੀਆਂ ਖਾਲੀ, ਬੇਲਦਾਰ 2 ਭਰੀਆਂ ਹੋਈਆਂ ਨੇ, ਬਾਕੀ ਸਾਰੀਆਂ ਖਾਲੀ, 62 ਪੋਸਟਾਂ ਨੇ ਉਹਦੇ ਪ੍ਰੋਫੈਸਰਾਂ ਦੀਆਂ, ਸਾਰੀਆਂ ਦੀਆਂ ਸਾਰੀਆਂ ਖਾਲੀ ਨੇ।
ਹੂੰ ਹੂੰ ਹੂੰ
ਇੱਕ ਨੇ ਅਗਲੇ ਸਾਲ 2027 ਦੇ ਵਿੱਚ ਰਿਟਾਇਰ ਹੋ ਜਾਣਾ, ਫਿਰ 2 ਰਹਿ ਜਾਣਗੇ।
ਪੜਾਉਂਦਾ ਕੌਣ ਆ ਫਿਰ? ਜੇਕਰ 62 ਅਸਾਮੀਆਂ ਦੀ ਗੱਲ ਕਰਦੇ ਆ, ਪ੍ਰੋਫੈਸਰ ਸਿਰਫ 2-4 ਨੇ, ਇੱਕ ਨੇ ਰਿਟਾਇਰ ਹੋ ਜਾਣਾ, ਫਿਰ ਅੰਦਰ ਪੜ੍ਹਾ ਕਿਹੜਾ ਰਿਹਾ? ਕਿਹੜਾ ਪ੍ਰੋਫੈਸਰ ਪੜ੍ਹਾ ਰਿਹਾ? ਤੇ ਉਹ ਬੱਚੇ ਹੀ ਬੱਚਿਆਂ ਨੂੰ ਪੜ੍ਹਾ ਕੇ ਤੁਰ ਮੁੜ ਜਾਂਦੇ ਨੇ।
ਮੈਨੂੰ ਨਹੀਂ ਪਤਾ ਜੀ ਇਹਦਾ। ਜਿਹੜੀਆਂ ਰੈਗੂਲਰ ਅਸਾਮੀਆਂ ਨੇ ਉਹ ਤੁਹਾਨੂੰ ਸਾਹਮਣੇ ਦਿਖਾ ਰਿਹਾ। ਹੋ ਸਕਦਾ ਕੋਈ ਠੇਕੇ ਤੇ ਭਰਤੀ ਕਰਿਆ ਹੋਣ, ਪਰ ਰੈਗੂਲਰ ਕਿਉਂ ਨਹੀਂ ਭਰਤੀ ਕੀਤੇ ਜਾਂਦੇ? ਕੀ ਗੱਲ? ਤੁਸੀਂ ਕਹਿੰਦੇ ਹੋ ਜੀ ਅਸੀਂ ਸਿੱਖਿਆ ਕ੍ਰਾਂਤੀ ਹੈ, ਤੇ ਤੁਹਾਡੇ ਮਸ਼ਹੂਰੀਆਂ ਲਾਉਣ ਵਾਸਤੇ ਤਾਂ ਅੱਜ ਵੀ ਤੁਸੀਂ ਦੇਖੋ ਅਖਬਾਰ ਦੇ ਵਿੱਚ ਸਵੇਰੇ ਉੱਠ ਕੇ ਦੇਖੋ, ਵੱਡੇ ਵੱਡੇ ਉਹ ਲੱਗੀ ਹੁੰਦੀ ਆ ਮਸ਼ਹੂਰੀ ਵੱਡੀ ਸਾਰੀ ਵੀ ਅਸੀਂ ਜੀ ਪੀਟੀਐਮ ਕਰ ਰਹੇ ਹਾਂ ਸਰਕਾਰੀ ਸਕੂਲਾਂ 'ਚ। ਉਹਦੀ ਮਸ਼ਹੂਰੀ ਲਵਾਉਣ ਦੀ ਕੀ ਲੋੜ ਆ ਵੀ?
ਹੂੰ
ਕਾਹਦੇ ਵਾਸਤੇ? ਆਪਦਾ ਨਾਂ ਚਮਕਾਉਣ ਵਾਸਤੇ। ਪਹਿਲਾਂ ਕਹਿੰਦੇ ਸੀ ਭਾਂਡਿਆਂ ਤੇ ਮਸ਼ਹੂਰੀਆਂ ਲਵਾਉਣ ਦੇ, ਫਲਾਣੇ ਫਲਾਣੇ ਦੇ ਐਂਬੂਲੈਂਸਾਂ ਕਰ ਲਏ, ਘੱਟੋ ਘੱਟ ਉਹਨਾਂ ਦੇ ਉੱਪਰ ਲਵਾਉਂਦੇ ਸੀ ਨਾ ਜਿਹੜੀ ਚੀਜ਼ ਦਿੰਦੇ ਸੀ।
ਹੂੰ ਹੂੰ
ਤੁਸੀਂ ਤਾਂ ਚੀਜ਼ ਦਿੰਦੇ ਵੀ ਨਹੀਂ। ਤੇ ਅਖਬਾਰਾਂ ਦੇ ਵਿੱਚ ਅੱਜ ਤੁਸੀਂ ਸਕੂਲਾਂ ਦੇ ਵਿੱਚ ਚਲੇ ਜਾਓ, ਸਕੂਲਾਂ 'ਚ ਕਿਹੜਾ ਹਾਲ ਇਹ ਤੋਂ ਅਲੱਗ ਹੈ?
ਹੂੰ
ਸਕੂਲਾਂ ਦੇ ਵਿੱਚ ਕਿਤੇ ਪ੍ਰੋਫੈਸਰ ਜਿਹੜੇ ਲੈਕਚਰਰ ਨੇ ਉਹ ਨਹੀਂ ਹੈਗੇ, ਕਿਤੇ ਮਾਸਟਰ ਨਹੀਂ ਹੈਗੇ, ਕਿਤੇ ਟੀਚਰ ਨਹੀਂ ਹੈਗੇ।
ਹੂੰ
ਪ੍ਰਾਇਮਰੀ ਸਕੂਲਾਂ 'ਚ ਬੈਠਣ ਲਈ ਕੁਰਸੀਆਂ ਨਹੀਂ ਹੈਗੀਆਂ, ਦਰੀਆਂ ਤੱਪੜਾਂ ਦੇ ਉੱਤੇ ਬੈਠਦੇ ਆ।
ਹੂੰ
ਤੇ ਇਹ ਲੋਕਾਂ ਦੱਸਣ ਮੈਨੂੰ ਕਿਹੜੇ ਮੰਤਰੀ ਦੇ ਬੱਚੇ ਪੜ੍ਹਦੇ ਆ ਸਰਕਾਰੀ ਸਕੂਲ ਦੇ ਵਿੱਚ?
ਹੂੰ
ਇਹ ਕਹਿੰਦੇ ਸੀ ਸਾਡੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਿਆ ਕਰਨਗੇ, ਸਾਡਾ ਉਹ ਸਾਮ ਦਾਮ ਦੰਡ ਭੇਦ ਵਾਲਾ ਸਸੋਦੀਆ ਹੈ, ਉਹਨੇ ਮਾਡਲ ਬਹੁਤ ਵਧੀਆ ਬਣਾ ਦੇਣਾ ਜੀ ਇੱਥੇ। ਅਸੀਂ ਜੀ ਪਤਾ ਨਹੀਂ ਕਿਹੜੇ ਕਿਹੜੇ ਸਕੂਲ ਬਣਾਤੇ ਹੈ ਕਿਤੇ।
ਨਹੀਂ, ਵਧੀਆ ਹੋਣ ਤਾਂ ਲੱਗ ਗਏ। ਹੁਣ ਨਵਾਂ ਰੰਗ ਰੋਗਨ ਜੋ ਜਿਹੜੇ ਸਕੂਲਾਂ ਦੀ ਖਸਤਾ ਹਾਲਤ ਸੀ, ਸਰਕਾਰ ਨੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਇਹਨਾਂ ਨੂੰ ਰੰਗ ਰੋਗਨ ਕਰਾ ਦਿਓ, ਵਧੀਆ ਚਮਕਣ, ਵਧੀਆ ਲੱਗਣ, ਤਾਂ ਜੋ ਬੱਚੇ ਪੜ੍ਹਨ ਆਉਣ।
ਯਾਰ ਸਾਨੂੰ ਤਾਂ ਉਹ ਰੰਗ ਹੀ ਨਹੀਂ ਵਧੀਆ ਲੱਗਦਾ ਜਿਹੜਾ ਇਹ ਰੰਗ ਕਰਾਉਣ ਲੱਗੇ ਨੇ। ਉਹਦੇ ਵਿੱਚ ਵੀ ਤੁਸੀਂ ਸਕੂਲਾਂ ਦੇ ਉੱਪਰ ਵੀ ਆਪਦਾ ਰੰਗ ਪੋਥਣ ਲੱਗੇ ਯਾਰ।
ਹੂੰ
ਇਹ ਕਿੰਨਾ ਕੁ ਚਿਰ ਰੰਗ ਚੜੂਗਾ? ਵੱਡੇ ਵੱਡੇ ਆਏ ਜਿਹੜੇ ਕਹਿੰਦੇ ਸੀ ਅਸੀਂ 25 ਸਾਲ ਨਹੀਂ ਜਾਂਦੇ, ਉਹ ਨਹੀਂ ਖੜੇ, ਤੁਸੀਂ ਕਿੱਥੇ ਖੜੋਗੇ? ਉਹਨਾਂ ਨੇ ਤਾਂ ਹਾਲੇ ਕੁਛ ਮਾੜਾ ਮੋਟਾ ਕਰਿਆ ਵੀ ਹੋਣਾ, ਭਰਤੀ ਕਰਿਆ ਹੋਣਾ ਕਿਸੇ ਨੂੰ, ਤੁਸੀਂ ਤਾਂ ਕੀਤਾ ਹੀ ਕੱਖ ਨਹੀਂ।
ਹੂੰ
ਤੁਹਾਨੂੰ ਲੋਕ ਇਹੋ ਜਿਹਾ ਜਵਾਬ ਦੇਣਗੇ ਨਾ, ਇਹ ਤਾਂ ਅਸੀਂ ਸੰਗਰੂਰ ਵਾਲਿਆਂ ਨੂੰ ਤਾਂ ਸ਼ਰਮ ਹੋਣੀ ਚਾਹੀਦੀ, ਅਸੀਂ ਤਾਂ ਬਾਹਰ 'ਚ ਹੀ ਰੂੜੀ ਲਾ ਲਈ ਆਪਦੇ।
ਹੂੰ ਹੂੰ
ਸਾਡੇ ਤਾਂ ਸਾਡੇ ਨਹੀਂ ਕੁਝ ਹੋ ਰਿਹਾ, ਸਾਡੀ ਗਲਤੀਆਂ ਤਾਂ ਸਾਡੀਆਂ ਨੇ ਨਾ। ਪੰਜਾਬ ਤੋਂ ਤਾਂ ਅਸੀਂ ਕਸੂਰਵਾਰ ਆ ਪੰਜਾਬ ਦੇ, ਜਿਨ੍ਹਾਂ ਨੇ ਇਹਨਾਂ ਨੂੰ ਖੜੇ ਕੀਤਾ ਇੱਥੋਂ ਸੰਗਰੂਰ ਤੋਂ, ਤੇ ਅੱਜ ਭੁਗਤਣਾ ਸਾਰੇ ਪੰਜਾਬ ਨੂੰ ਪੈ ਰਿਹਾ।
ਹੂੰ ਹੂੰ
ਤਾਂ ਅਸੀਂ ਅੱਜ ਸੰਗਰੂਰ ਵਾਲੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਆਹ ਹਾਲਾਤ ਨੇ ਸਾਡੇ ਕਾਲਜ ਦੇ, ਜਿਹੜਾ 1939 ਤੋਂ ਚੱਲ ਰਿਹਾ।
ਹੂੰ ਹੂੰ
ਮੈਂ ਵੀ ਇਸੇ ਕਾਲਜ ਚੋਂ ਪੜ੍ਹਿਆ, ਤੁਸੀਂ ਵੀ ਇਸੇ ਕਾਲਜ ਚੋਂ ਪੜ੍ਹੇ ਹੋਵੋਗੇ, ਤੇ ਇਹ ਕਾਲਜ ਦੇ ਅੱਜ ਇੰਨਾ ਖਸਤਾ ਹਾਲਾਤ ਦੇਖ ਕੇ ਦਿਲ ਦੁਖਦਾ, ਤਾਂ ਕਰਕੇ ਅੱਜ ਇੱਥੇ ਖੜੇ ਆ।
ਹੂੰ
ਘੱਟੋ ਘੱਟ ਪ੍ਰੋਫੈਸਰਾਂ ਦੀ ਗਿਣਤੀ ਤਾਂ ਪੂਰੀ ਕਰੋ। ਹਰਿਆਣੇ ਦੇ ਵਿੱਚ ਅਸੀਂ ਦੱਸਤਾ, ਸਾਡੇ ਉੱਤੇ ਜ਼ਿਆਦਾ ਕਹੋ ਵੀ ਜੇ ਅਸੀਂ ਨਹੀਂ ਕਰਕੇ ਦਿਖਾ ਰਹੇ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇੱਕ ਵਾਰੀ 'ਚ 2400 ਭਰਤੀ ਕਰੇ ਨੇ, ਤੇ ਇਹਨਾਂ ਦੀਆਂ ਅਸਾਮੀਆਂ ਕੁੱਲ 100 ਤੋਂ ਘੱਟ ਤਾਂ ਇਹਨਾਂ ਕੋਲ ਭਰਤੀ ਨੇ, ਪਰ ਕੁੱਲ ਅਸਾਮੀਆਂ ਵੀ 2400 ਨਹੀਂ ਹੈਗੀਆਂ ਇਹਨਾਂ ਦੀਆਂ ਸਾਰੇ ਕਾਲਜ।
ਹੂੰ ਦਿਓਲ ਸਾਹਿਬ, ਦਿਓਲ ਸਾਹਿਬ, ਫਿਰ ਉਹ ਕੀ ਆ ਜੋ ਸੋਸ਼ਲ ਮੀਡੀਆ ਦੇ ਉੱਤੇ ਜੋ ਨੌਜਵਾਨ ਨੇ, ਮੁੱਖ ਮੰਤਰੀ ਸਾਹਿਬ ਜਦੋਂ ਸਟੇਜ ਤੇ ਹੁੰਦੇ ਨੇ ਤਾਂ ਖੜੇ ਹੋ ਹੋ ਕੇ ਮਾਈਕ ਰਾਹੀਂ ਕਹਿੰਦੇ ਨੇ ਵੀ ਮਾਨ ਸਾਹਿਬ, ਅਸੀਂ ਤਿੰਨ ਨੌਕਰੀਆਂ ਛੱਡੀਆਂ ਨੇ, ਅਸੀਂ ਚੌਥੀ ਕਰ ਰਹੇ ਹਾਂ ਬਿਨਾਂ ਸਿਫਾਰਸ਼ ਤੋਂ।
ਉਹ ਤੁਹਾਡੇ ਸਾਹਮਣੇ ਰਣਵੀਰ ਕਾਲਜ 'ਚ ਖੜੇ ਹੋ ਤੁਸੀਂ, ਪ੍ਰਿੰਸੀਪਲ ਸਾਹਿਬ ਨੂੰ ਜਾ ਕੇ ਪੁੱਛ ਲਓ ਵੀ ਕਿੰਨੇ ਰੈਗੂਲਰ ਭਰਤੀ ਕਰੇ ਹੋਏ ਨੇ। ਹੈ ਮੇਰੇ ਕੋਲ ਆ ਡਾਟਾ ਹੈ ਨਾ, ਪੁੱਛ ਲਓ ਉਹਨਾਂ ਨੂੰ ਦਿਖਾ ਕੇ ਵੀ ਇਹ ਸਹੀ ਹੈ ਜਾਂ ਗਲਤ ਹੈ। ਪੁਰਾਣੇ ਪ੍ਰਿੰਸੀਪਲ ਸਾਹਿਬ ਨੂੰ ਪੁੱਛ ਲਓ, ਚਲੋ ਇਹ ਤਾਂ ਵਿਚਾਰੇ ਨਹੀਂ ਦੱਸ ਸਕਦੇ ਹੋਣਗੇ ਕਿਉਂਕਿ ਸਰਕਾਰ ਦਾ ਦਬਾਅ ਹੈ। ਇਹਨਾਂ ਤੋਂ ਪਹਿਲਾਂ ਵਾਲਿਆਂ ਨੂੰ ਪੁੱਛ ਲਓ, ਉਹਨਾਂ ਦੀ ਵੀ ਹੁਣੀ ਰਿਟਾਇਰਮੈਂਟ ਹੋਈ ਆ, ਉਹ ਤੁਹਾਨੂੰ ਕਲੀਅਰ ਕਰ ਦੇਣਗੇ ਵੀ ਕਿੰਨੇ ਸੀ ਉਰੇ। ਤੇ ਇਹ ਬੁਰੇ ਹਾਲਾਤ ਨੇ। ਇਹ ਤੋਂ ਪਹਿਲਾਂ, ਹੁਣ ਤਾਂ ਮੈਨੂੰ ਖੈਰ ਪਤਾ ਨਹੀਂ, ਜਿਹੜੇ ਉਰੇ ਪ੍ਰਿੰਸੀਪਲ ਨੇ ਉਹ ਪੰਜ ਕਾਲਜਾਂ ਦੇ ਪ੍ਰਿੰਸੀਪਲ ਸੀ। ਪੰਜ ਕਾਲਜਾਂ ਦੇ ਕਿਹੜੇ ਕਿਹੜੇ ਕਾਲਜ ਨੂੰ ਸੰਭਾਲਣਗੇ ਉਹ? ਹੁਣ ਮੈਨੂੰ ਪਤਾ ਨਹੀਂ ਵੀ ਕੀ ਹੈ ਹਾਲਾਤ, ਪਰ ਮੈਨੂੰ ਅੱਜ ਤੋਂ 2 ਮਹੀਨੇ ਪਹਿਲਾਂ ਦਾ ਪਤਾ ਹੈ ਵੀ ਜਿਹੜੇ ਪ੍ਰਿੰਸੀਪਲ ਰਣਵੀਰ ਕਾਲਜ ਦੇ, ਉਹਨਾਂ ਨੂੰ ਹੋਰ ਪੰਜ ਕਾਲਜ ਵੀ ਸੰਭਾਲ ਰੱਖੇ ਸੀ। ਇਹੋ ਜਿਹੇ ਹਾਲਾਤ ਰਣਵੀਰ ਕਾਲਜ ਦੇ, ਬਾਕੀ ਕਾਲਜ ਦੇ ਵਿੱਚ ਪੂਰੇ ਟੋਟਲ 100 ਤੋਂ ਘੱਟ ਇਹਨਾਂ ਦੇ ਕੋਲ ਪ੍ਰੋਫੈਸਰ ਨੇ। ਪਤਾ ਨਹੀਂ ਬੱਚਿਆਂ ਦੀ ਕਿਹੜੀ ਸਿੱਖਿਆ ਕ੍ਰਾਂਤੀ ਲਿਆਉਣਾ ਚਾਹੁੰਦੇ, ਇਹੋ ਜਿਹਾ ਕੀ ਕਰਨਾ ਚਾਹੁੰਦੇ।
Randeep.